ਹਰਿਮੰਦਰ ਸਾਹਿਬ ਦੁੱਖ ਭੰਜਨੀ ਬੇਰੀ ਹੇਠਾਂ ਕੈਂਸਰ ਪੇਸ਼ੈਂਟ ਬੱਚੀ, ਪੀਜੀਆਈ ਇਲਾਜ ਕਰਾ ਲਿਆ, ਸਾਡੇ ਚੰਡੀਗੜ੍ਹ, ਲੁਧਿਆਣੇ ਇਲਾਜ ਕਰਾ ਲਿਆ, ਕਿਤੋਂ ਠੀਕ ਨਹੀਂ ਹੋਈ। ਡਾਕਟਰਾਂ ਨੇ 2 ਮਹੀਨੇ ਦਾ ਸਮਾਂ ਦੇ ਦਿੱਤਾ, ਇਹ ਮਰ ਜਾਣੀ ਹੈ, ਰਿਸ਼ਤੇਦਾਰਾਂ ਨੂੰ ਮਿਲਾ ਲਓ। ਉਹ ਰਿਸ਼ਤੇਦਾਰਾਂ ਨੂੰ ਛੱਡ ਕੇ ਗੁਰੂ ਰਾਮਦਾਸ ਜੀ ਨੂੰ ਮਿਲਣ ਚੱਲ ਗਈ। ਉੱਥੇ ਹੀ ਰਹੀ 11-12 ਦਿਨ, ਉੱਥੇ ਹੀ ਰਹਿ ਕੇ ਉਹਨੇ ਜਾਪ ਕੀਤਾ। ਮਾਂ ਦੇ ਹਿਰਦੇ 'ਚ ਗੁਰੂ ਰਾਮਦਾਸ ਜੀ ਨੇ ਫੁਰਨਾ ਪਾ ਦਿੱਤਾ, ਕਹਿੰਦੇ ਚੈੱਕਅਪ ਕਰੀਏ ਇਹਦਾ। ਜਦੋਂ ਚੈੱਕਅਪ ਕਰਾਇਆ, MRI ਰਿਪੋਰਟਾਂ, ਅਲਟਰਾਸਾਊਂਡ ਰਿਪੋਰਟਾਂ ਕਰਾਈਆਂ, ਡਾਕਟਰ ਕਦੀ ਤਾਂਹ ਦੇਖੇ, ਕਦੀ ਰਿਪੋਰਟ ਥਾਂ ਕਰੇ, ਕਦੀ ਇੱਧਰ ਕਦੇ ਕਰੇ, ਸੱਜੇ ਕਰੇ, ਖੱਬੇ ਕਰੇ। ਕਹਿੰਦੇ ਕੀ ਹੋ ਗਿਆ? ਡਾਕਟਰ ਕਹਿੰਦਾ ਕਿੱਥੋਂ ਇਲਾਜ ਕਰਾਇਆ? ਕਹਿੰਦੇ ਕੀ ਹੋਇਆ? ਕਹਿੰਦੇ ਕੈਂਸਰ ਨਜ਼ਰ ਹੀ ਨਹੀਂ ਆ ਰਿਹਾ। ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰੋ, ਅੰਮ੍ਰਿਤ ਵੇਲੇ ਬਾਣੀ ਪੜ੍ਹੋ, ਸ਼ਬਦ ਜਾਪ ਕਰੋ, ਘਰਾਂ ਵਿੱਚ ਪੰਜ ਬਾਣੀਆਂ ਦਾ ਨਿਤਨੇਮ ਕਰੋ।